ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਚੱਲ ਰਹੇ ਤਣਾਅ ਦੇ ਵਿਚਕਾਰ ਦੇਸ਼ ਭਰ ਦੇ ਵਿੱਚ ਅੱਜ ਬਲੈਕਆਊਟ ਤੇ ਮੌਕ ਡਰਿਲ ਦੀ ਕਾਲ ਦਿੱਤੀ ਗਈ ਹੈ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਚੰਡੀਗੜ੍ਹ ਤੇ ਮੋਹਾਲੀ ਦੀ, ਤਾਂ ਚੰਡੀਗੜ੍ਹ ਦੇ ਵਿੱਚ 7:07 ਤੋਂ 10 ਮਿੰਟ ਤੱਕ ਜਿਹੜਾ ਹੈ ਬਲੈਕਆਊਟ ਦੀ ਕਾਲ ਦਿੱਤੀ ਗਈ। ਤਾਂ ਚੰਡੀਗੜ੍ਹ ਦੇ ਵਿੱਚ 7 ਵਜੇ ਸਾਇਰਨ ਵੱਜਦਾ ਹੈ ਤਾਂ ਉਸ ਤੋਂ ਬਾਅਦ 7:12 ਮਿੰਟ ਤੱਕ ਜਿਹੜਾ ਬਲੈਕਆਊਟ ਰਹਿੰਦਾ। ਤੇ ਗੱਲ ਕੀਤੀ ਜਾਵੇ ਮੋਹਾਲੀ ਦੀ, ਤਾਂ ਮੋਹਾਲੀ ਦੇ ਵਿੱਚ 7:30 ਤੋਂ 7:40 ਤੱਕ ਜਿਹੜੀ ਹੈ ਬਲੈਕਆਊਟ ਦੀ ਕਾਲ ਦਿੱਤੀ ਗਈ ਹੈ। ਤਾਂ 7:25 ਦੇ ਉੱਤੇ ਜਿਹੜਾ ਮੋਹਾਲੀ ਦੇ ਵਿੱਚ ਬਲੈਕਆਊਟ ਹੋ ਜਾਂਦਾ ਹੈ। ਤੇ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਅਪੀਲ ਦਲੀਲ ਕੀਤੀ ਗਈ ਸੀ ਕਿ ਤੁਸੀਂ ਵੀ ਆਪਣੇ ਘਰ ਦੇ ਜਨਰੇਟਰ ਤੇ ਇਨਵਰਟਰ ਜਿਹੜੇ ਨੇ ਉਹ ਆਫ ਕਰਕੇ ਪ੍ਰਸ਼ਾਸਨ ਦਾ ਸਾਥ ਦਿਓ, ਫੌਜ ਦਾ ਸਾਥ ਦਿਓ, ਕਿਉਂਕਿ ਇਹ ਮੌਕ ਡਰਿਲ ਤੇ ਬਲੈਕਆਊਟ ਤੁਹਾਡੀ ਸੁਰੱਖਿਆ ਦੇ ਲਈ ਹੋ ਰਹੇ ਨੇ। ਇਸ ਵੇਲੇ ਅਸੀਂ ਮੋਹਾਲੀ ਦੇ ਨਿਆ ਗਾਉਂ ਦੇ ਵਿੱਚ ਸਥਿਤ ਹਾਂ, ਜਿੱਥੇ ਗੱਲ ਕੀਤੀ ਜਾਵੇ ਤਾਂ ਹੁਣ ਬੇਸ਼ੱਕ ਟਾਵੇਂ ਟਾਵੇਂ ਘਰਾਂ ਦੀਆਂ ਲਾਈਟਾਂ ਚੱਲੀਆਂ ਨੇ, ਪਰ ਇਸ ਤੋਂ ਪਹਿਲਾਂ ਪੂਰਨ ਤੌਰ ਦੇ ਉੱਤੇ ਬਲੈਕਆਊਟ ਮੋਹਾਲੀ ਦੇ ਨਿਆ ਗਾਉਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਲੋਕਾਂ ਦੇ ਵੱਲੋਂ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰਕੇ ਜਿਹੜਾ ਹੈ ਪੂਰਾ ਸਾਥ ਪ੍ਰਸ਼ਾਸਨ ਦਾ ਦਿੱਤਾ ਗਿਆ ਤੇ ਨਾਲ ਦੀ ਨਾਲ ਜਿਹੜਾ ਹੈ ਲਾਈਟਾਂ ਬੰਦ ਕਰਕੇ ਤੇ ਪ੍ਰਸ਼ਾਸਨ ਦਾ ਸਾਥ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਪੁਲਿਸ ਦੇ ਵੱਲੋਂ ਵੀ ਇਹ ਅਪੀਲ ਕੀਤੀ ਗਈ ਸੀ ਕਿ ਜੇਕਰ ਤੁਸੀਂ ਕਿਤੇ ਸਫ਼ਰ ਕਰ ਰਹੇ ਹੋ ਜਾਂ ਤੁਸੀਂ ਕਿਤੇ ਜਾ ਰਹੇ ਹੋ, ਤਾਂ ਜਿਵੇਂ ਤੁਹਾਡੇ ਏਰੀਏ ਦੇ ਵਿੱਚ ਜੋ ਸਮਾਂ ਦਿੱਤਾ ਗਿਆ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸਮੇਂ ਜਿਹੜਾ ਨੇ ਉਹ ਨਿਰਧਾਰਿਤ ਕੀਤੇ ਗਏ ਨੇ। ਮੋਹਾਲੀ ਦੇ ਵਿੱਚ 7:30 ਮਿੰਟ ਤੋਂ 7:40 ਮਿੰਟ ਦਾ ਸਮਾਂ ਜਿਹੜਾ ਉਹ ਨਿਰਧਾਰਿਤ ਕੀਤਾ ਗਿਆ। ਅਸੀਂ ਇਸੇ ਤਰੀਕੇ ਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਈਏ ਤਾਂ ਜਲੰਧਰ ਦੇ ਵਿੱਚ 8 ਵਜੇ ਤੋਂ 8:30 ਵਜੇ ਤੱਕ ਦਾ ਸਮਾਂ ਹੈ। ਦੁਆਬੇ ਦੇ ਨਵਾਂ ਸ਼ਹਿਰ ਦੇ ਵਿੱਚ ਵੀ 8 ਤੋਂ 9 ਵਜੇ ਤੱਕ ਦਾ ਸਮਾਂ, ਜਿੱਥੇ 1 ਘੰਟਾ ਬਲੈਕਆਊਟ ਰਹਿਣਾ ਤੇ ਮੌਕ ਡਰਿਲ ਕੀਤੀ ਜਾਣੀ ਹੈ। ਇਸੇ ਤਰੀਕੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਅੱਜ ਚੌਥਾ ਦਿਨ ਹੈ ਜਦੋਂ ਮੌਕ ਡਰਿਲ ਕੀਤੀ ਜਾਣੀ ਹੈ ਤੇ ਨਾਲ ਦੀ ਨਾਲ ਬਲੈਕਆਊਟ ਹੈ। ਗੁਰਦਾਸਪੁਰ ਦੇ ਵਿੱਚ ਵੀ 45 ਮਿੰਟ ਦਾ ਬਲੈਕਆਊਟ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਸਮੀਕਰਨ ਜਿਹੜੇ ਨੇ ਉਹ ਤੈਅ ਕੀਤੇ ਗਏ ਨੇ, ਕਿਉਂਕਿ ਬਾਰਡਰ ਬੈਲਟ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਕ ਡਰਿਲ ਤੇ ਬਲੈਕਆਊਟ ਦੀ ਜਿਹੜੀ ਰਿਹਰਸਲ ਹੈ ਉਹ ਸਭ ਤੋਂ ਲੰਬੀ ਕੀਤੀ ਜਾਂਦੀ ਹੈ, ਕਿਉਂਕਿ ਸਭ ਤੋਂ ਵੱਧ ਖਤਰਾ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਹੁੰਦਾ ਹੈ। ਤਾਂ ਹੁਣ ਮੋਹਾਲੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੋਹਾਲੀ ਦੇ ਨਿਆ ਗਾਉਂ ਦੇ ਵਿੱਚੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੂਰਨ ਤੌਰ ਦੇ ਉੱਤੇ ਬਲੈਕਆਊਟ ਹੈ, ਪਰ ਕਿਤੇ ਕਿਤੇ ਜਿਹੜੀਆਂ ਨੇ ਲਾਈਟਾਂ ਉਹ ਹੁਣ ਚੱਲੀਆਂ ਨੇ ਜਦੋਂ ਸਮਾਂ ਜਿਹੜਾ ਹੈ ਉਹ 10 ਮਿੰਟ ਤੋਂ ਉੱਤੇ ਦਾ ਹੋ ਗਿਆ। ਪ੍ਰਸ਼ਾਸਨ ਦੇ ਵੱਲੋਂ ਇੱਥੋਂ ਲਾਈਟ ਕੱਟੀ ਗਈ ਹੈ। ਉਸ ਤੋਂ ਬਾਅਦ ਜੇਕਰ ਕਿਸੇ ਘਰਾਂ ਦੇ ਵਿੱਚ ਜਨਰੇਟਰ ਨੇ, ਇਨਵਰਟਰ ਨੇ, ਤਾਂ ਉਹਨਾਂ ਦੇ ਵੱਲੋਂ ਵੀ ਇਹ ਲਾਈਟ ਬੰਦ ਕਰਕੇ ਸਮਰਥਨ ਜਿਹੜਾ ਪ੍ਰਸ਼ਾਸਨ ਨੂੰ ਦਿੱਤਾ ਗਿਆ, ਕਿਉਂਕਿ ਇਸ ਸਥਿਤੀ ਦੇ ਵਿੱਚ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਪ੍ਰਸ਼ਾਸਨ ਦਾ ਕੰਮ ਹੈ ਤੇ ਪ੍ਰਸ਼ਾਸਨ ਦੇ ਉੱਤੇ ਭਰੋਸਾ ਜਤਾਉਣਾ ਇਹ ਲੋਕਾਂ ਦਾ ਕੰਮ ਹੈ, ਕਿਉਂਕਿ ਜਿਵੇਂ ਲੋਕ ਜੇਕਰ ਪ੍ਰਸ਼ਾਸਨ ਦਾ ਸਾਥ ਦੇਣਗੇ, ਸਰਕਾਰ ਦਾ ਸਾਥ ਦੇਣਗੇ, ਭਰੋਸਾ ਪ੍ਰਸ਼ਾਸਨ ਦੇ ਉੱਤੇ, ਫੌਜ ਦੇ ਉੱਤੇ ਤੇ ਸਰਕਾਰ ਦੇ ਉੱਤੇ ਜਤਾਉਣਗੇ, ਤਾਂ ਇਹ ਉਹਨਾਂ ਦੇ ਲਈ ਸਾਥ ਹੋਏਗਾ, ਉਹਨਾਂ ਨੂੰ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨ ਲਈ ਮਜਬੂਰ ਕਰਨਗੇ। ਤਾਂ ਮੋਹਾਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਜਦੋਂ 7 ਵਜੇ ਤੋਂ 7:10 ਮਿੰਟ ਤੱਕ ਬਲੈਕਆਊਟ ਦੀ ਕਾਲ ਦਿੱਤੀ ਗਈ ਸੀ, ਤਾਂ ਉਸ ਸਮੇਂ ਲਾਈਟਾਂ ਪੂਰਨ ਤੌਰ ਦੇ ਉੱਤੇ ਬੰਦ ਕਰ ਦਿੱਤੀਆਂ ਗਈਆਂ। 7 ਵੱਜਦੇ ਹੀ ਪੂਰਨ ਤੌਰ ਦੇ ਉੱਤੇ ਜਿਹੜਾ ਹੂਟਰ ਹੈ ਜਾਂ ਸਾਇਰਨ ਕਹਿ ਦਈਏ, ਉਹ ਵੱਜਿਆ। ਉਸ ਤੋਂ ਬਾਅਦ ਲਾਈਟਾਂ ਚੰਡੀਗੜ੍ਹ ਦੇ ਸੈਕਟਰਾਂ ਦੀਆਂ, ਤੁਸੀਂ ਦੇਖਿਆ ਹੋਵੇਗਾ ਕਿ ਚੰਡੀਗੜ੍ਹ ਦੇ ਸੈਕਟਰ ਲਾਈਟਾਂ ਕਰਕੇ ਜਾਣੇ ਜਾਂਦੇ ਨੇ, ਕਿ ਚੰਡੀਗੜ੍ਹ ਦੇ ਵਿੱਚ ਸਮਾਂ ਬਹੁਤ ਲੱਗਦਾ ਕਿਉਂਕਿ ਰੈੱਡ ਲਾਈਟ, ਗ੍ਰੀਨ ਲਾਈਟ ਬਹੁਤ ਪੈਂਦੀ ਹੈ, ਤਾਂ ਉਹ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਰੈੱਡ ਲਾਈਟ ਦੇ ਉੱਤੇ ਜਿਹੜੀਆਂ ਗੱਡੀਆਂ ਮੌਜੂਦ ਸੀ, ਉਹ ਵੀ ਉੱਥੇ ਖੜੀਆਂ ਕਰਕੇ, ਟ੍ਰੈਫਿਕ ਰੋਕ ਕੇ, ਉਹਨਾਂ ਦੀਆਂ ਲਾਈਟਾਂ ਬੰਦ ਕਰਵਾ ਕੇ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਮੌਕ ਡਰਿਲ ਕੀਤਾ ਗਿਆ। ਤਾਂ ਅਹਿਮ ਸਮਾਂ ਜਿਹੜਾ ਇਹ ਬਣ ਜਾਂਦਾ, ਕਿਉਂਕਿ ਕੱਲ ਰਾਤ ਭਾਰਤ ਦੇ ਵੱਲੋਂ 1:30 ਵਜੇ ਦੇ ਕਰੀਬ ਸਰਜੀਕਲ ਸਟ੍ਰਾਈਕ ਪਾਕਿਸਤਾਨ ਦੇ ਵਿੱਚ ਕੀਤੀ ਗਈ ਹੈ। ਪਾਕਿਸਤਾਨ ਦੇ 9 ਅੱਤਵਾਦੀ ਟਿਕਾਣਿਆਂ ਦੇ ਨੂੰ ਜਿਹੜਾ ਉਹ ਨਿਸਤੋ ਨਾਬੂਦ ਕਰ ਦਿੱਤਾ ਗਿਆ ਹੈ। ਪਾਕਿਸਤਾਨ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ, ਪਰ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਸਵੇਰੇ ਇਹ ਜ਼ਰੂਰ ਕਿਹਾ ਹੈ ਕਿ ਅਸੀਂ ਕਿਸੇ ਤਰੀਕੇ ਦਾ ਯੁੱਧ ਨਹੀਂ ਚਾਹੁੰਦੇ, ਜੰਗ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਪ੍ਰਸਤਾਵ ਦੇ ਰਹੇ ਹਾਂ। ਪਾਕਿਸਤਾਨ ਦੇ ਰੱਖਿਆ ਮੰਤਰੀ ਦੇ ਬਿਆਨ ਤੋਂ ਚੰਦ ਮਿੰਟਾਂ ਬਾਅਦ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਦਾ ਇੱਕ ਬਿਆਨ ਆਉਂਦਾ ਹੈ, ਗੱਲ ਕਰਦੇ ਦਿਖਾਈ ਦਿੰਦੇ ਨੇ ਕਿ ਬਦਲਾ ਲਿਆ ਜਾਏਗਾ। ਤਾਂ ਉਸ ਤੋਂ ਬਾਅਦ ਹੁਣ ਭਾਰਤ ਪੱਬਾਂ ਭਾਰ ਹੈ। 4 ਘੰਟੇ ਦਾ ਸਮਾਂ ਪੂਰੇ ਦੇਸ਼ ਦੇ ਵਿੱਚ ਨਿਰਧਾਰਿਤ ਕੀਤਾ ਗਿਆ ਹੈ। 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਹਿੱਸਿਆਂ 'ਚ ਵੱਖ-ਵੱਖ ਸਮੇਂ ਦੇ ਆਧਾਰ ਦੇ ਉੱਤੇ ਜਿਹੜਾ ਹੈ ਬਲੈਕਆਊਟ ਹੋਏਗਾ। ਤੇ ਡਰ ਇਹ ਵੀ ਹੈ ਕਿ ਪਾਕਿਸਤਾਨ ਇਸ ਬਲੈਕਆਊਟ ਦਾ ਫਾਇਦਾ ਨਾ ਚੱਕੇ, ਪਰ ਉੱਥੇ ਪ੍ਰਸ਼ਾਸਨ ਮੁਸਤੈਦ ਹੈ ਤੇ ਫੌਜ ਮੁਸਤੈਦ ਹੈ ਤੇ ਲੋਕ ਵੱਡੇ ਪੱਧਰ ਤੇ ਆ ਕੇ ਜਿਹੜਾ ਨੇ ਇਸ ਬਲੈਕਆਊਟ ਦਾ ਸਮਰਥਨ ਕਰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸੁਖਬੀਰ ਦੇ ਨਾਲ ਵਿਵੇਕ ਕੁਮਾਰ, ਨਯਾ ਗਾਉਂ, ਮੋਹਾਲੀ।